ਅਸੀਂ ਕੀ ਲੈਣਾ ਇਹਨਾਂ ਕੋ, ਲੋਕ ਤਾਂ ਆਪਣਾ ਫਾਇਦਾ ਵੇਂਦੇ ਆ।
ਉਹ ਚੱਲ ਗੁਰਲੀਨ, ਗੱਲ ਤੇ ਤੇਰੀ ਠੀਕ ਆ, ਚੁੱਪ ਕੀਤੀ ਰਹਿ, ਗਾਂਹ ਵੇਹਨੇ ਆ ਕੀ ਬਣਦਾ ਵਾ।
ਲਵ ਆ ਗਈ ਆ ਪਿੰਦਰ ਭਾਜੀ, ਤੇ ਕਰੋ ਤੁਸੀਂ ਇਹਨਾਂ ਨਾਲ ਗੱਲ।
ਤੂੰ ਏਦਾਂ ਕਰ, ਤੂੰ ਚੱਲ ਅੰਦਰ, ਤੂੰ ਕੇ ਗੱਲ ਚ ਕੂਣਾ ਹੈਗਾ, ਤੇ ਮੈਂ ਇਹਦੇ ਨਾਲ ਕਰਦਾ ਵਾਂ ਗੱਲ ਵੀ ਸੱਜਣਾ ਇੱਧਰ ਠੇਕਾ ਮੇਰਾ ਸੁੱਟ, ਮੈਨੂੰ ਜ਼ਰੂਰਤ ਆ।
ਚਲੋ ਠੀਕ ਹੈ।
ਹਾਂ, ਉਹ ਚਾਹ ਚੂ ਬਣਾ ਜਾ ਕੇ ਕੱਪ, ਮੌਸਮ ਠੰਡਾ ਵਾ ਤੇ ਗਿੱਲੇ ਹੋਏ ਆ ਹੁਣ। ਪਿੰਦਰ ਕਿੱਧਰੋਂ ਆਇਆ?
ਲਵ ਆਉਣਾ ਕਿੱਥੋਂ ਸੀ?
ਹਾਂ,
ਪੱਠੇ ਲੈਣ ਗਿਆ ਹਾਂ ਤੇ ਮੀਂਹ ਆਉਂਦਾ ਪਿਆ, ਮੁੜ ਕੇ ਉੱਥੇ ਰੁਕ ਗਏ ਦਸ ਮਿੰਟ।
ਮੀਂਹ ਨੇ ਤਾਂ ਚੰਗੀ ਆ ਜਿਹੜਾ ਕੋਈ ਅੱਧਾ ਘੰਟਾ ਪਿਆ ਧੰਨ ਧੰਨ ਕਰਾਈ ਆ।
ਆਹੋ ਸਹੀ ਗੱਲ ਆ, ਅਸੀਂ ਤੇ ਮੁੜ ਕੇ ਫਿਰ ਉੱਥੇ ਅੰਦਰ ਵੜ ਗਏ ਬ- ਆਪਣਾ ਮੋਟਰ ਤੇ ਹੀ।
ਹੈ ਮੈਂ ਵੀ ਅੱਡੇ ਤੋਂ ਰਿੰਕੂ ਦੁਕਾਨੇ ਗਿਆ ਹਾਂ ਤੇ ਉੱਥੇ ਮੈਂ ਚੱਲ ਪੰਜ ਮਿੰਟ ਦਸ ਮਿੰਟ, ਪਰ ਚੰਗਾ ਐ ਮੋਲੇ ਧਰ ਮੀਂਹ ਪੂਰਾ ਪਿਆ ਤਸੱਲੀ ਨਾਲ।
ਹੂੰ ਉਹਨੇ ਚੱਲ ਠੰਡਾ ਹੋ ਗਿਆ ਲਵ, ਗਰਮੀ ਵੀ ਬੜੀ ਪੈਣ ਡਈ ਸੀ।
ਵਾਕਿਆ ਹੀ ਵਾਕਿਆ ਹੀ। ਹੋਰ ਪੱਠੇ ਸੁਣਾ ਕਿੱਦਾਂ, ਠੀਕ ਹੈ ਨਾ?
ਹੂੰ ਆਹ ਪੱਠੇ ਆ ਗਏ ਵਾਧੂ ਵੀ ਛੜੀ ਦੇ ਨਾਲੋਂ ਨਾਲ ਹੀ।
ਮਗਰ ਅਹ, ਕਿੱਦਾਂ ਮਗਰ ਦਾ ਲਾਓ, ਠੀਕ ਹੈ?
ਉਹ ਠੀਕ ਆ, ਤੂੰ ਕਿਹੜਾ ਜਾ ਕੇ ਵੇਨਾ ਕਿਤੇ?
ਹੁਣ ਜਾਣਾ ਕੀ, ਤੈਨੂੰ ਪਤਾ ਡਿਊਟੀ ਤੇ ਫਿਰ ਟਾਈਮ ਲੰਘ ਜਾਂਦਾ ਯਾਰ, ਕਰਨਾ ਕੀ ਹੈ ਨਾ।
ਚਲੋ ਫਿਰ ਆਹੋ ਇਹ ਤੇ ਹੈ ਹੀ ਏ।
ਤੇ ਪਿੰਦਰ ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਇੱਕ ਯਾਰ, ਤੇ ਠੇਕਾ ਚਾਹੀਦਾ ਸੀ ਮੈਨੂੰ ਮੇਰਾ ਵੀਰ।
ਦੱਸੋ। ਠੇਕਾ ਕੋਈ ਨਹੀਂ ਲਾ ਦੇ ਦਾਂਗੇ, ਝੋਨਾ ਵੱਢਨੇ ਆ ਤੇ।
ਨਹੀਂ ਨਹੀਂ, ਝੋਨੇ ਤੱਕ ਨਹੀਂ ਉਹ ਸਰਨਾ, ਮੈਨੂੰ ਨਾ ਪੈਸਿਆਂ ਦੀ ਬੜੀ ਜ਼ਰੂਰਤ ਸੀ। ਉਹ
ਉਹ ਤੈਨੂੰ ਲੋੜ ਪਈ ਰਹਿੰਦੀ ਏ, ਕੀ ਕਰਨੀ?
ਨਹੀਂ ਲੋੜ ਹੈ ਹੀ ਕੋਈ ਇਦਾਂ ਦੀ, ਨਹੀਂ ਤੇ ਮੈਂ ਤੈਨੂੰ ਕਹਿਣਾ ਨਹੀਂ ਹੈਗਾ। ਉਦਾਂ ਤੇ ਕੋਈ ਗੱਲ ਨਹੀਂ, ਝੋਨਾ ਵੱਢੇ ਤੋਂ ਆ ਜਾਂਦੇ, ਮਸਾ ਲੇਟ ਵੀ ਆ ਜਾਂਦੇ, ਪਰ ਹੁਣ ਕੰਮ ਹੀ ਇਦਾਂ ਦਾ ਹੀ ਉਹ ਵੀ ਮੇਰੀ ਵੇਲਣ ਚ ਬਾਂਹ ਵਾਲਾ ਹਿਸਾਬ ਹੀ ਮੈਂ ਕਿਤੇ ਹਾਂ ਕਰ ਬੈਠਾ ਵਾਂ।
ਲਵ ਚੱਲ ਠੀਕ ਆ ਤੇਰੀ ਗੱਲ, ਪਰ ਮੇਰੇ ਕੋਲ ਨਾ ਪੰਜਾਹ ਹਜ਼ਾਰ ਰੁਪਇਆ ਮਿਲਣਾ ਹੀ ਅਜੇ, ਬਾਕੀ ਝੋਨੇ ਮਿਲਣੇ ਹੀ ਨਹੀਂ।
ਯਾਰ ਇਦਾਂ ਕਿੱਦਾਂ ਗੱਡੀ ਚੱਲੂਗੀ? ਮੈਂ ਤੈਨੂੰ ਦੱਸ ਹੀ ਦੇਣਾ, ਸਾਲੇ ਮੇਰੇ ਨੇ ਜਾਣਾ ਬਾਹਰ ਤੇ ਮੈਂ ਅਗਲੇ ਮਹੀਨੇ ਦੀ ਇੱਕ ਤਰੀਕ ਨੂੰ, ਤੇ ਮੈਂ ਉਹਨਾਂ ਨੂੰ ਹਾਂ ਕੀਤੀ ਹੈ ਪੰਜ ਲੱਖ ਦੀ, ਤੇ ਮੈਂ ਹਿਸਾਬ ਲਾਇਆ ਵੀ ਚੱਲ ਤਿੰਨ ਲੱਖ ਤੇ ਇੱਧਰ ਉੱਧਰੋਂ ਕਰ ਲਾਂਗਾ ਤੇ ਦੋ ਲੱਖ ਕੋ ਠੇਕੇ ਦਾ ਬਣ ਜਾਣਾ ਵਾ, ਤੇ ਫਿਰ ਦੱਸ ਵੀ ਮੇਰਾ ਕਿੱਦਾਂ ਕੰਮ ਚੱਲੂਗਾ?
ਅੱਛਾ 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 ਹੂੰ ਉਹ ਇੰਨੇ ਵੀ ਨਹੀਂ ਹੈਗੇ ਤੁਹਾਡੇ ਕੋਲ ਪੈਸੇ? ਦੋਵੇਂ ਜੀ ਤੁਸੀਂ ਨੌਕਰੀਆਂ ਵਾਲੇ ਹੋ, ਐਵੇਂ ਹੀ ਮਾਰਦਾ ਰਹਿਣਾ ਮੈਂ।
ਪਿੰਦਰ ਪਤਾ ਗੱਲ ਕੀ ਆ,
ਪੈਸੇ ਦਾ ਨਾ ਲਾਲਚ ਘੱਟ ਕਰਿਆ ਕਰ।
ਨਹੀਂ ਲਾਲਚ ਕੋਈ ਨਹੀਂ ਆ, ਖਰਚੇ ਬੜੇ ਆ ਤੇ ਕੁਝ ਐਫਡੀਆਂ ਕਰਾਈਆਂ ਨੇ, ਇਹ ਨਹੀਂ ਵੀ ਪੈਸੇ ਨਹੀਂ ਆ, ਤੇ ਫਿਰ ਉਹ ਤੜਾਵਾਂਗੇ ਤੇ ਫਿਰ ਜਿਹੜਾ ਵਿਆਜ ਵੀ ਮਿਲਣਾ ਉਹ ਤੇ ਫਿਰ ਨਹੀਂ ਕੁਝ ਪੱਲੇ ਪੈਣਾ, ਤੇ ਫਿਰ ਫਾਇਦਾ ਕੀ ਕਰਾਉਂਦਾ?
ਹੂੰ ਪਰ ਮੈਨੂੰ ਵੀ ਹੁਣ ਵਿਆਜੀ ਫਿਰ ਲਿਆਉਣੇ ਪੈਣਗੇ।
ਵਿਆਜੀ ਫਿਰ ਸੱਜਾ ਖੱਬਾ ਕੋ ਕਰ ਲਈ। ਹੁਣ ਮੇਰੀ ਵੀ ਉੱਥੇ ਹਾਂ ਕੀਤੀ, ਪਰ ਬੁਰੇ ਲੱਗੀਦਾ ਵਾ, ਰਿਸ਼ਤੇਦਾਰੀ ਦਾ ਮਾਮਲਾ ਵਾ, ਫਿੱਕ ਪੈਂਦੀ, ਕੋਈ ਹੋਰ ਹੁੰਦਾ ਤੇ ਫਿਰ ਉਹਨੂੰ ਬਹਾਨਾ ਮਾਰ ਦਿੰਦੇ ਅਲਮਟ ਵਾਲਾ, ਪਰ ਇੱਥੇ ਨਹੀਂ ਉਹ ਚੱਲਣਾ। ਤੇ ਤੂੰ ਏਦਾਂ ਕਰ, ਆੜ੍ਹਤੀ ਕੋ ਪੁੱਛ ਲਈ ਆ, ਜਿੱਥੇ ਫਸਲ ਜਾਣੀ ਉਹਨੇ ਦੇ ਹੀ ਦੇਣਾ, ਉਹਨੇ ਕੀ ਕਹਿਣਾ ਵਾ?
ਉਹ ਤਾਂ ਫਿਰ ਕਰਾਂਗਾ ਹੀ ਤੇ।
ਆਹ ਤੈਨੂੰ ਪਤਾ, ਤੂੰ ਵੀ ਸਿਆਣਾ ਵਾ, ਹੁਣ ਰਿਸ਼ਤੇਦਾਰੀਆਂ ਵਾਲਿਆ ਵਾ, ਤੈਨੂੰ ਵੀ ਪਤਾ ਵਾ ਵੀ ਫਿਰ ਜਿੱਥੇ ਨਹੀਂ ਕੰਮ ਚੱਲਣਾ ਉੱਥੇ ਨਹੀਂ ਚੱਲਣਾ ਹੈਗਾ।
ਆਹੋ ਚੱਲ ਕੋਈ ਗੱਲ ਨਹੀਂ, ਉਦਾਂ ਚੱਲਿਆ ਚੰਗੇ ਦੇਸ਼ ਹੀ ਫਿਰ। ਹੈਂ
ਆਹੋ ਦੇਸ਼ ਨਾ ਵਾਹਵਾ ਚਿਰ ਦਾ ਹੱਥ ਪੈਰ ਮਾਰਨ ਡਿਆ ਸੀ ਤੇ ਕੁੰਡੀ ਨਹੀਂ ਅੜਦੀ ਕਿਤੇ, ਇੱਕ ਦੂਜੀ ਜਗ੍ਹਾ ਪੈਸੇ ਵੀ ਮਰਵਾਏ ਵਿਚਾਰੇ ਨੇ, ਤੇ ਮਾਂ ਯਾਰ ਕਾ ਕਿਤੇ ਕੰਮ ਸਿਰੇ ਚੜਿਆ ਉਹਨਾਂ ਦਾ, ਤੇ ਮੈਂ ਤਾਂ ਸਗੋਂ ਉਹਨਾਂ ਨੂੰ ਵੀ ਖਿੱਚਣ ਡਿਆ ਵੀ ਆਪਣਾ ਇੰਤਜ਼ਾਮ ਪਹਿਲਾਂ ਕਰਕੇ ਰੱਖੋ।
ਹੂੰ ਅੱਛਾ ਹੂੰ ਹੂੰ ਠੀਕ ਹੂੰ
ਤੇ ਇਹ ਆ ਵੀ ਚਲੋ ਜੇ ਕਿਸੇ ਦਾ ਕੰਮ ਬਣਿਆ ਵਾ ਤੇ ਐਵੇਂ ਮੈਂ ਨਾ ਵੀ ਮੇਰੇ ਗੱਲੋਂ ਨਾ ਮੁੜ ਕੇ ਕੋਈ ਨਿੱਕੀ ਜਿਹੀ ਅੜਚਨ ਪੈ ਜੇ।
ਆ ਨਹੀਂ ਨਹੀਂ ਚੱਲ ਵਧੀਆ, ਤੇ ਕਰਨਾ ਵੀ ਚਾਹੀਦਾ ਇੰਨਾ ਕੁ।
ਆਹੋ ਹਾਂ
ਚੱਲ ਕੋਈ ਗੱਲ ਨਹੀਂ, ਫਿਰ ਵੇਖ ਲਾਂਗਾ ਲਾਗ ਹਿਸਾਬ ਦਾ, ਫਿਰ ਉਹਦੇ ਕੋਲ ਫੜਨੇ, ਹੋਰ ਮੈਂ ਕਿਹਦੇ ਕੋਲ ਲਿਆਉਣੇ ਨੇ।
ਚਲੋ ਵੇਖ ਲਈ ਤੂੰ ਆਪਣਾ ਜਿੱਦਾਂ ਵੀ ਤੇਰਾ ਸੂਤਰ ਰਹਿੰਦਾ ਵਾ, ਪਰ ਇਹ ਆ ਵੀ ਢਿੱਲਾ ਨਾ ਕੰਮ ਕਰੀ, ਇੱਕ ਹਫ਼ਤੇ ਦੇ ਅੰਦਰ ਅੰਦਰ ਕਰ ਦੇਵੀਂ।
ਆਹੋ, ਉਹ ਨਹੀਂ ਭਰਾਵਾ ਢਿੱਲਾ ਕੰਮ। ਇੱਕ ਤਰੀਕ ਨੂੰ ਦੇਣੇ ਆ।
ਇੱਕ ਤਰੀਕ ਨੂੰ ਦੇਣੀ ਓ।
ਜੇ ਜੇ ਤੈਨੂੰ ਮੈਂ ਇੱਕ ਨੂੰ ਦੇ ਦਾਂ ਤੇ ਨਹੀਂ ਮੇਰੀ ਉਹ ਮੇਰੀ ਗੱਲ ਤੇ ਸੁਣ, ਜੇ ਹੁਣ ਲੈਂਦੇ ਮੈਨੂੰ ਇਸ ਮਹੀਨੇ ਦਾ ਵਿਆਜ ਪੈ ਜਾਣਾ ਨਾ।
ਨਹੀਂ, ਇੱਕ ਨੂੰ ਕਿੱਥੇ ਸਰਨਾ ਵੀ ਤੈਨੂੰ ਪਤਾ। ਹਾਂ, ਇੱਕ ਤਰੀਕ ਨੂੰ ਚੱਲ ਵੇਖ ਲਾ ਪਿੰਦਰ, ਖਰਾਬ ਨਾ ਕਰੀ, ਇਹ ਨਾ ਵੇਲੀ ਟਾਈਮ ਦੇ ਟਾਈਮ ਕਿਤੇ ਉਹ ਪੈਰ ਕਸਕਾ ਜਾਏ ਤੇ ਮੇਰੀ ਹਾਨੀ ਹੋ ਜੇ।
ਉਹ ਨਹੀਂ ਨਹੀਂ ਲਵ, ਜਦੋਂ ਤੈਨੂੰ ਕਹਿਤਾ ਇੱਕ ਤਰੀਕ ਨੂੰ ਤੇਰੇ ਕੋਲ ਪੈਸੇ ਆ ਜਾਣਗੇ। ਉਹ ਮੈਂ ਚੱਲ ਆ ਮਹੀਨੇ ਦਾ ਵਿਆਜ ਬਚ ਜਾਏਗਾ।
ਆਹੋ ਚੱਲ ਵੇਖ ਲਾ, ਇਹ ਆ ਵੀ ਤੇਰਾ ਵੀ ਸੂਤਰਾ ਜੇ ਕਿਸੇ ਤਰੀਕੇ ਨਾ, ਤੇ ਉਦਾਂ ਮੈਂ ਨਹੀਂ ਤੇ ਤੈਨੂੰ ਕਹਿਣਾ ਨਹੀਂ ਵੈਸੇ, ਇਹ ਨਾ ਗੱਲ ਸੋਚੀ ਹੈਗਾ, ਉਦਾਂ ਤੇ ਪੈਸਿਆਂ ਦੀ ਕੋਈ ਕੋਈ ਜ਼ਰੂਰਤ ਨਹੀਂ ਹੈਗੀ ਸਾਡਾ ਤੇ ਫਿਰ ਤੈਨੂੰ ਪਤਾ ਮਹੀਨੇ ਬਾਅਦ ਸਾਰਾ ਸਰਕਲ ਚੱਲ ਹੀ ਜਾਂਦਾ ਵਾ।
ਆਹ ਹੂੰ ਸੀ ਆਹੋ ਹੂੰ
ਪਰ ਹੁਣ ਇਹ ਆ ਵੀ ਪੰਜ ਲੱਖ ਦਾ ਕੰਮ ਹੀ, ਫਿਰ ਤੈਨੂੰ ਪਤਾ ਕਿੱਦਾਂ ਕੰਮ ਚੱਲਣੀ ਗੱਡੀ ਹੈ ਨਾ।
ਹੂੰ ਚਲੋ ਕੋਈ ਨਹੀਂ, ਤੇ ਗਾਂਹ ਇਦਾਂ ਹੀ ਵੀ ਠੇਕਾ ਤੈਨੂੰ ਮਿਲਣਾ ਕਰਨਾ ਛੇ ਛੇ ਮਹੀਨਿਆਂ ਦਾ, ਤੈਨੂੰ ਪਤਾ ਹੀ ਜਿੱਦਾਂ ਚੱਲਦਾ।
ਚਲੋ ਉਹ ਤੇ ਗੱਲ ਤੇਰੀ ਠੀਕ ਹੈ, ਗਾਂਹ ਨਾ ਗਾਂਹ ਵੇਖਾਂਗੇ।
ਤੇ ਜੇ ਤੇ ਜੇ ਇਕੱਠੇ ਲੈਣੇ ਹੋਣ ਕਰਨਗੇ ਤੇ ਜਿੱਦਾਂ ਇੱਕ ਫਸਲ ਵੱਢ ਲੈਂਦਾ ਕਰੀ ਤੇ ਫੇਰ ਭਾਵੇਂ ਤੂੰ ਇਕੱਠੇ ਲੈ ਲਿਆ ਕਰੀ।
ਉਹ ਚੱਲ ਤੂੰ ਇਕੱਠੇ ਨਾ ਦਿਆ ਕਰੀ, ਛੇ ਛੇ ਮਹੀਨਾ ਬਾਅਦ ਹੀ ਦੇ ਦਿਆ ਕਰੀ, ਪਰ ਇਹ ਆ ਵੀ ਮੰਗਣ ਦੀ ਜ਼ਰੂਰਤ ਨਾ ਪਏ, ਇੱਕ ਖਰਾਬ ਨਾ ਕਰੀ।
ਉਹ ਨਹੀਂ ਖਰਾਬ, ਮੈਂ ਤੈਨੂੰ ਕਿਹੜੀ ਗੱਲੋਂ ਕਰਨਾ ਹੈ।
ਆਹੋ ਉਹ ਤੇ ਗੱਲ ਤੇਰੀ
ਇਹ ਆ ਵੀ ਦਿਹਾੜੀ ਦਾ ਵਾਧਾ ਘਾਟਾ ਹੋ ਜਾਏਗਾ, ਬਾਕੀ ਜਦੋਂ ਪੈਸੇ ਆਏ ਤੈਨੂੰ ਮਸਲੇ ਦੇ ਦੇਣੇ ਕਰਨੇ ਨੇ।
ਪਤਾ ਕੀ ਆ ਪਿੰਦਰ, ਗੁੱਸੇ ਵਾਲੀ ਗੱਲ ਨਹੀਂ ਉਹ, ਉਹਦਾ ਬਾਹਰ ਮੈਨੂੰ ਕਈ ਜਾਣੇ ਡੱਕ ਕੇ ਆਂਦੇ ਆ ਵੀ ਪੈਲੀ ਸਾਨੂੰ ਦੇ ਦੇ ਤੇ ਤੇਰੇ ਨਾਲ ਦੋ ਹਜ਼ਾਰ ਵੱਧ ਵੀ ਭਰਦੇ ਆ, ਪਰ ਮੈਂ ਨਾ ਵੀ ਆਪਣੀ ਚੀਜ਼ ਜਿਹੜੀ ਘਰ 'ਚ ਹੀ ਰਵੇ, ਬਾਹਰ ਨਾ ਕਿਨੂੰ ਵਾੜੀਏ।
ਹੂੰ ਇਹੋ ਜਿਹੀ ਗਲਤੀ ਨਾ ਕਰੀ, ਭਾਵੇਂ ਤੂੰ ਮੇਰੇ ਕੋਲ ਲੈ ਲੇਂਗਾ ਦੋ ਹਜ਼ਾਰ ਵੱਧ, ਜੇ ਬਾਹਰ ਦੇਂਗਾ ਤੇ ਲੋਕਾਂ ਚ ਦਈਆ ਗੱਲਾਂ ਕਰਨੀਆਂ ਸਾਨੂੰ,
ਆਹੋ ਇਹ ਤੇ ਤੇਰੀ ਗੱਲ ਠੀਕ ਆ।
ਨਾਲੇ ਮੰਮੀ ਡੈਡੀ ਦੀ ਬਦਨਾਮੀ, ਤੇ ਐਵੇਂ ਕਿਸੇ ਦੇ ਮਗਰ ਨਾ ਲੱਗੀ।
ਨਹੀਂ ਆਪਾਂ ਏਦਾਂ ਥੋੜਾ ਹੋਣ ਦੇਣਾ ਵਾ। ਉਹਨੇ ਨੇ ਮਗਰ ਮੈਂ ਲੱਗਣਾ ਹੁੰਦਾ ਤੇ ਫਿਰ ਤੈਨੂੰ ਦੇਣੀ ਸੀ, ਫਿਰ ਬਾਹਰ ਨਾ ਦੇ ਦਿੰਦਾ।
ਆਹੋ ਬਸ ਬਸ ਚੱਲ ਠੀਕ ਆ, ਤੂੰ ਲੈ ਠੰਡੀ ਹਵਾ ਹੈ ਤੇ ਬਾਕੀ ਫਿਕਰ ਨਾ ਕਰੀ।
ਆਹੋ ਨਹੀਂ ਨਹੀਂ ਕੋਈ ਗੱਲ ਨਹੀਂ, ਫਿਕਰ ਕਾਹਦੀ ਕਰਨੀ ਆ।
ਆਹੋ।
ਚੱਲ ਇੱਕ ਤਰੀਕ ਕਿਹੜੀ ਦੂਰ ਵਾ, ਪੈਸਿਆਂ ਦਾ ਇੰਤਜ਼ਾਮ ਤੇ ਹੋਇਆ ਹੀ ਆ, ਬਸ ਇਹੋ ਤੇਰੇ ਵੱਲੋਂ ਕਢਾਉਣੇ ਸੀ। ਵੇਖਾਂ ਭਲਾ ਗੁਰਲੀਨ ਨੂੰ ਚਾਹ ਲੈ ਕੇ ਨਹੀਂ ਆਈ ਹੈਗੀ, ਹੈ ਵੀ ਇਦਾਂ ਦੀ ਕਦੇ ਚੇਤਾ ਹੀ ਨਾ ਭੁਲਾ ਲਿਆ ਹੋਵੇ ਇਹਨੇ। ਗੁਰਲੀਨ ਨੇ ਚਾਹ ਬਣੀ ਨਹੀਂ ਅਜੇ?
ਬਣ ਗਈ ਆ, ਬਸ ਮੈਂ ਲਿਆਉਣ ਗਈ ਆ।
ਇੰਨਾ ਟਾਈਮ ਮੈਂ ਤਾਂ ਕਿਹਾ ਸ਼ਾਇਦ ਚੇਤਾ ਹੀ ਤੈਨੂੰ ਭੁੱਲ ਗਿਆ, ਹੋਰ ਕਿਤੇ ਆਰੇ ਲੱਗ ਗਈ ਹੈ।
ਨਹੀਂ ਨਹੀਂ, ਮੈਂ ਧਰੀ ਹੀ।
ਚੱਲ ਲੈ ਆ ਫਿਰ ਅੰਦਰ ਪੀਏ।
ਚਲੋ ਠੀਕ। ਆ ਲਓ ਲਓ ਚਾਹ।
ਕਿੱਦਾਂ ਫਿਰ ਗੱਲ ਕੀਤੀ ਭਾਜੀ ਨੇ?
ਆਹੋ ਕੀਤੀ ਪਿੰਦਰ ਨਾਲ ਮੈਂ ਗੱਲ।
ਅੱਛਾ।
ਤੇ ਹਾਂ ਤੇ ਕਰਤੀ, ਆਂਦਾ ਕੋਈ ਨਹੀਂ ਦੇ ਦਾਂਗਾ, ਪਰ ਇੱਕ ਥੋੜੀ ਜਿਹੀ ਦਿੱਕਤ ਆਂਦਾ ਵੀ ਇੱਕ ਤਰੀਕ ਨੂੰ ਦਵਾਂਗਾ ਜਾ ਕੇ।
ਇੱਕ ਤਰੀਕ ਨੂੰ? ਆਪਾਂ ਤੇ ਇੱਕ ਤਰੀਕ ਨੂੰ ਉਹਨਾਂ ਨੂੰ ਦੇਣੇ ਆ।
ਉਹ ਦੇਣੇ ਤੇ ਹੈਗੇ ਆ, ਮੈਂ ਤੈਨੂੰ ਆਖਿਆ ਪਹਿਲਾਂ, ਪਰ ਆਂਦਾ ਵੀ ਕਿਸੇ ਕੋ ਵਿਆਜੀ ਚੁੱਕਣੇ ਆ, ਤੇ ਆਂਦਾ ਵੀ ਤੇ ਮੈਂ ਇੱਕ ਤਰੀਕ ਨੂੰ ਪਹੁੰਚਾ ਦੇਵਾਂਗਾ। ਤੇ ਫਿਰ ਮੈਂ ਕੀ ਉੱਥੇ ਨੂੰ ਕਹਿੰਦਾ ਵੀ ਅਭੀ ਦੇ ਹੁਣ।
ਐਵੇਂ ਬਹਾਨੇ ਮਾਰਦਾ, ਪੈਸੇ ਇਹਨਾਂ ਕੋ ਹੈਗੇ ਆ, ਜਾਣ ਕੇ ਆਂਦਾ ਵਿਆਜੀ ਚੁੱਕਣੀ ਇਹਨੇ।
ਉਹ ਚੱਲ ਏਦਾਂ ਕਰਾਂਗੇ, ਤੂੰ ਟੈਨਸ਼ਨ ਨਾ ਲੈਗਾ। ਪਹਿਲੀ ਗੱਲ ਤੇ ਮੈਨੂੰ ਸੌ ਪਰਸੈਂਟ ਆ ਵੀ ਉਹਨੇ ਦੇ ਦੇਣੇ, ਜੇ ਉਹਨੇ ਹਾਂ ਕਰਤੀ ਆ, ਭਾਵੇਂ ਔਖਾ ਹੋਵੇ ਸੌਖਾ, ਉਹਨੇ ਪੈਸੇ ਦੇ ਦੇਣੇ ਆ। ਤੇ ਦੂਜੀ ਗੱਲ, ਸਾਡੀ ਕਿਹੜੀ ਵੇਲਣੇ 'ਚ ਬਾਂਹ ਵੀ ਸਾਡੇ ਕੋਲ ਪੈਸੇ ਨਹੀਂ ਆ। ਜੇ ਕਿਤੇ ਅਭੀ ਨਬੀ ਹੋ ਵੀ ਜਾਊਗੀ ਤੇ ਬੈਂਕ 'ਚੋਂ ਕਢਾ ਕੇ ਦੇ ਦਾਂਗੇ, ਸਾਡੇ ਵੱਲੋਂ ਭਾਵੇਂ ਕੱਲ ਪੈਸੇ ਲੈ ਜਾਣ ਨਾ ਥੋੜਾ ਕੋਈ।
ਨਹੀਂ ਨਹੀਂ, ਕੱਲ ਨਹੀਂ ਦੇਣੇ, ਮੰਮੀ ਆਂਦੀ ਘਰ ਖਰਚੇ ਜਾਣੇ ਆ, ਫਿਰ ਤੇ ਅਸੀਂ ਉਦਣ ਹੀ ਲੈਣੇ ਆ।
ਤੂੰ ਮੇਰੀ ਗੱਲ ਨਹੀਂ ਸਮਝੀ ਹੈਗੀ, ਮੈਂ ਸਿਰਫ ਤੈਨੂੰ ਇਹ ਇੱਕ ਉਦਾਹਰਨ ਦੇਣ ਡਿਆ ਵਾਂ ਵੀ ਸਾਡੇ ਪੈਸੇ ਤੇ ਜੇਬ 'ਚ ਆ, ਆਪਾਂ ਕਿਹੜਾ ਕਿਸੇ ਕੋ ਫੜ ਕੇ ਦੇਣੇ ਆ, ਬੈਂਕ 'ਚੋਂ ਕਢਾ ਕੇ ਦੇਣੇ ਆ। ਤੇ ਬਾਕੀ ਮੈਨੂੰ ਪਹਿਲੀ ਗੱਲ ਇਹ ਪਤਾ ਵੀ ਪਿੰਦਰ ਨੇ ਪੈਸਿਆਂ ਨੂੰ ਦੇ ਦੇਣੇ ਆ।
ਚਲੋ ਠੀਕ ਆ, ਕੋਈ ਗੱਲ ਨਹੀਂ, ਸਿਆਣੇ ਆ ਤੁਸੀਂ। ਪੀ ਲਓ ਚਾਹ ਫਿਰ।
ਨਵਦੀਪ, ਮੈਂ ਵੀ ਮੈਂ ਚੱਲਿਆ ਸ਼ਹਿਰ ਨੂੰ, ਤੇ ਜੇ ਕੋਈ ਚੀਜ਼ ਮੰਗਾਉਣੀ ਕੋਈ ਸੌਦਾ ਸੁਦਾ ਤੇ ਮੈਨੂੰ ਦੱਸ ਦੇ।
ਹਾਂਜੀ। ਸੌਦਾ ਤੇ ਪਿੰਦਰ ਕੋਈ ਵੀ ਨਹੀਂ ਮੰਗਵਾਉਣ ਵਾਲਾ ਹੈਗਾ, ਹੈਗਾ ਸਾਰਾ।
ਵੇਖ ਲੈ ਇੱਕ ਵਾਰੀ ਫੇਰ, ਮੈਂ ਮੁੜ ਕੇ ਬਾਰ-ਬਾਰ ਜਾਇਆ ਨਹੀਂ ਜਾਂਦਾ।
ਨਹੀਂ ਹੈਗਾ ਵਾ ਸਾਰਾ, ਕੋਈ ਲੋੜ ਹੀ ਨਹੀਂ, ਉਦਣ ਹਾਲੇ ਤੇ ਲਿਆਂਦਾ ਆਪਾਂ ਸਾਰਾ।
ਤੇ ਚੱਲ ਠੀਕ ਆ, ਬਸ ਮੈਂ ਆ ਗਿਆ, ਚੰਗਾ ਜਾਣਾ ਵੀ ਕਰਨਾ।
ਤੇ ਤੁਸੀਂ ਸ਼ਾਮ ਨੂੰ ਚੱਲ ਜਿਓ। ਹਾਂ, ਹੁਣੇ ਜ਼ਰੂਰੀ ਜਾਣਾ ਵਾ?
ਨਵਦੀਪ, ਮੇਰੀ ਸੁਣ ਗੱਲ, ਲਵ ਨਾਲ ਜ਼ੁਬਾਨ ਕੀਤੀ ਸੀ ਵੀ ਇੱਕ ਤਰੀਕ ਨੂੰ ਤੈਨੂੰ ਪੈਸੇ ਦੇ ਦਵਾਂਗਾ, ਤੇ ਅੱਜ ਇੱਕ ਤਰੀਕ ਆ, ਆੜਤੀ ਨੂੰ ਕੀਤਾ ਫੋਨ, ਆਂਦਾ ਆ ਜਾ ਤੂੰ। ਤਾਂ ਮੈਂ ਕਿਹਾ ਲੈ ਮੈਂ ਜ਼ਰੂਰੀ ਗੱਲ ਕਰਾਉਣੀ ਏ।
ਚਲੋ ਜਾਓ, ਲੈ ਆਓ ਫਿਰ।
ਆਹੋ, ਟਾਈਮ ਨਾਲ ਦੇਣਾ ਤੇ ਅਗਲੇ ਨੇ ਜਿਹਨੂੰ ਦੇਣੇ ਹੋਣਗੇ ਆਪਣਾ ਦੇ ਆਏਗਾ।
ਚਲੋ ਠੀਕ ਆ।
ਪਿੰਦਰ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਕਿੱਥੇ ਚੱਲਾ ਮੈਂ?
ਸ਼ਹਿਰ ਚੱਲਿਆ ਮੰਮੀ, ਮੈਂ ਕਿਹਾ ਲਵ ਨੂੰ ਪੈਸੇ ਲਿਆ ਕੇ ਦਵਾਂ, ਅੱਜ ਇੱਕ ਤਰੀਕ ਹੋ ਗਈ ਏ।
ਮੇਰੀ ਸੁਣ ਗੱਲ।
ਹਾਂਜੀ।
ਕੀ ਕਰਨ ਜਾਣਾ ਤੂੰ ਪੈਸੇ ਲੈਣ ਕਿ ਉਹ ਉੱਥੋਂ ਜਾਣਾ ਵਾ? ਜਦੋਂ ਕੋਲ ਪੈਸੇ ਹੈਗੇ ਨੇ ਤੇ ਕਾਹਦੇ ਵਾਸਤੇ ਨੇ?
ਉਹ ਮੰਮੀ, ਤੁਸੀਂ ਛੱਡ ਦੋ ਵਾਲੀ ਗੱਲ, ਉਹ ਰਹਿਣ ਦਿਓ ਤੁਸੀਂ ਆਪਣੇ ਖਾਤੇ 'ਚ ਹੀ।
ਚੱਲ ਪੁੱਤ, ਭਾਵੇਂ ਖਾਤੇ 'ਚ ਹੀ ਨੇ, ਜਦੋਂ ਲੋੜ ਪਏ ਉਦੋਂ ਕਢਾਉਣੇ ਵੀ ਪੈਂਦੇ ਨੇ, ਫਿਰ ਕੀ ਏ, ਉੱਥੇ ਵੀ ਅਜੇ ਤੂੰ ਵਿਆਜ ਹੀ ਭਰਨਾ ਹੈ।
ਮੰਮੀ, ਕਿਤੇ ਨਹੀਂ ਆਖਰ ਆ ਚੱਲੀ, ਮਹੀਨੇ ਦੇ ਰਹਿ ਗਏ ਸਿਰਫ ਦੋ ਹੀ ਝੋਨਾ ਪੱਕਣ 'ਚ, ਤੇ ਜੇ ਕੋਈ ਪੰਜ ਸੱਤ ਹਜ਼ਾਰ ਰੁਪਇਆ ਵਿਆਜ ਪੈ ਵੀ ਜਾਏਗਾ ਤੇ ਫਿਰ ਕਿੱਡੀ ਕੁ ਆਖਰ ਆ ਚੱਲੀ ਏ।
ਤੇ ਪੰਜ ਸੱਤ ਹਜ਼ਾਰ ਰੁਪਈਆ ਲੈ ਦੱਸ, ਕਿਸੇ ਥਾਂ ਜੋਗਾ ਹੀ ਨਹੀਂ ਉਹ, ਤੇ ਜਦੋਂ ਕੋਲ ਹੈਗੇ ਨੇ ਤੇ ਫਿਰ ਕੀ ਲੋੜ ਹੈ ਤੈਨੂੰ ਐਵੇਂ?
ਉਹ ਮੰਮੀ, ਉਹ ਰਹਿਣ ਦਿਓ ਤੁਸੀਂ, ਜੇ ਤੁਸੀਂ ਕਢਾ ਕੇ ਦੇ ਤੇ ਨਾ ਮੈਨੂੰ, ਉਹ ਕਿਸੇ ਦੇ ਹੱਥ ਵੀ ਨਹੀਂ ਆਉਣੇ।
ਹਾਂ,
ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਪਤਾ ਲੱਗਣੋਂ ਰਹਿਣਾ ਨਹੀਂ ਆ। ਇਹਨਾਂ ਕਹਿਣਾ ਤੇਰੇ ਇਕੱਲੇ ਦੇ ਨੇ, ਸਾਡਾ ਨਹੀਂ ਹੱਕ ਇੱਥੇ।
ਉਹਨਾਂ ਮੰਮੀ ਇਹ ਵੀ ਪੈਸੇ ਲੈ ਲੈਣੇ ਜੇ ਤੇ ਠੇਕਾ ਫੇਰ ਸਿਰ ਤੇ ਰਹਿਣਾ ਜੇ।
ਆਹੋ, ਇਹ ਤੇ ਤੇਰੀ ਗੱਲ ਠੀਕ ਹੈ।
ਤੇ ਨਾਲੇ ਮੰਮੀ ਤੁਹਾਨੂੰ ਵੀ ਸੌ ਥਾਈਂ ਆਉਣਾ ਜਾਣਾ ਪੈਂਦਾ ਵਾ, ਕਿਤੇ ਤੁਸੀਂ ਇਕੱਲੇ ਵੀ ਵਰਤਣਾ ਏ, ਭੈਣ ਨੇ ਵੀ ਆਉਣਾ ਜਾਣਾ ਏ, ਮੁੜ ਕੇ ਤੁਸੀਂ ਕੀ ਸਾਡੇ ਕੋਲ ਮੰਗਦੇ ਫਿਰੋਗੇ?
ਚਲੋ ਉਹ ਤਾਂ ਪੁੱਤ ਤੇਰੀ ਗੱਲ ਠੀਕ ਹੈ, ਵੇਲੇ ਕੇ ਵੇਲੇ ਲਈ ਹੁੰਦੇ ਨੇ, ਪਰ ਇਹਨਾਂ ਨੇ ਉਹ ਗੱਲ ਵਿੱਚ ਲੈ ਆਉਣੀ ਆ ਨਾ ਵੀ ਤੇਰੀ ਇਕੱਲੀ ਦੇ ਨੇ।
ਆਹੋ ਬਸ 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 ਉਹ ਤੱਜੇ ਡਿਆ ਮੰਮੀ ਵੀ ਖਾਤੇ 'ਚ ਤੇ ਉਤਰਾ ਹੀ ਰਹਿਣ ਦਿਓ, ਜੇ ਨਹੀਂ ਨਾ ਕਿਸੇ ਨੂੰ ਪਤਾ ਤੇ ਪਤਾ ਲੱਗਣ ਵੀ ਨਾ ਦਿਓ।
ਚਲ ਠੀਕ ਹੈ, ਮੈਂ ਤੇ ਆਂਦੀ ਸੀ ਚੱਲ ਜ਼ਰੂਰ ਵਿਆਜ ਭਰਨਾ ਭਾਵੇਂ ਦੋ ਮਹੀਨਿਆਂ ਦਾ ਵੀ ਪੁੱਤ, ਫਿਰ ਵੀ ਕਿੰਨਾ ਬਣ ਜਾਣਾ ਵਾ।
ਕੋਈ ਗੱਲ ਨਹੀਂ ਮੰਮੀ, ਹੁਣ ਫਿਰ ਕੀ ਕਰਨਾ ਮੈਂ, ਠੇਕਾ ਤੈਨੂੰ ਦੇਣਾ ਹੀ ਸੀ, ਅੱਜ ਵੀ ਦੇਣਾ ਕੱਲ੍ਹ ਨੂੰ ਵੀ ਦੇਣਾ ਹੈ, ਤੇ ਚੱਲ ਲਿਆ ਕੇ ਤੈਨੂੰ ਦੇ ਦੇਣਾ ਵਾ।
ਆਹੋ, ਉਹ ਤੇ ਦੇਣਾ ਹੀ ਪੈਣਾ ਪੁੱਤ।
ਮੈਂ ਕਿਹਾ ਟਾਈਮ ਨਾਲ ਜਾਣਾ ਵਾ, ਉਹਨੇ ਮੁੜ ਕੇ ਦੇਣੇ ਆ, ਉਹਦੇ ਸਾਲੇ ਜਾਣਾ ਬਾਹਰ, ਅਗਲਿਆਂ ਪੈਸੇ ਪੂਸੇ ਉੱਥੇ ਦੇਣੇ ਨੇ।
ਆਹੋ, ਇਹ ਤਾਂ ਗੱਲ ਹੈ ਹੀ ਹੈ।
ਤੇ ਮੈਂ ਵੀ ਹੁਣ ਉਹਨੇ ਇੰਨੀ ਮੇਰੀ ਮੰਨੀ ਤੇ ਹੁਣ ਮੈਨੂੰ ਵੀ ਚਾਹੀਦਾ ਵੀ ਟਾਈਮ ਨਾਲ ਜਾਵਾਂ ਤੇ ਲਿਆ ਕੇ ਉਹਨੂੰ ਦੇਵਾਂ।
ਚੱਲ ਮੈਂ ਤੇ ਤੈਨੂੰ ਸਮਝਾਇਆ ਵੀ ਚੱਲ ਮੇਰੇ ਕੋਲ ਵੀ ਹੈਗੇ, ਤੇ ਤੂੰ ਅੱਗੋਂ ਹੁਣ ਕਈ ਲੋੜਾਂ ਦੱਸਣ ਡਿਆ, ਤੇ ਇਹ ਵੀ ਤੇਰੀ ਗੱਲ ਠੀਕ ਹੈ।
ਮੰਮੀ ਕੋਈ ਗੱਲ ਨਹੀਂ, ਗਾਂਹ ਜਾ ਕੇ ਬੜਾ ਪਤਾ ਨਹੀਂ ਕਿੱਦਾਂ ਦੇ ਦਿਨ ਆਉਣੇ ਨੇ, ਕਿਸੇ ਵਕਤ ਸਾਡੇ ਕੋਲ ਵੀ ਨਹੀਂ ਹੁੰਦੇ। ਜੇ ਕੋਈ ਚੀਜ਼ ਹੋਏ ਨਾ ਕੋਲ ਤੇ ਰਹਿਣ ਦੋ ਰੱਖੀ ਉਹਨੂੰ।
ਚੱਲ ਠੀਕ ਹੈ ਪੁੱਤ।
ਆਹੋ ਸਾਂਭੋ ਤੁਸੀਂ ਉਹਨੂੰ।
ਮੇਰਾ ਪੁੱਤ ਕਿੱਡਾ ਸਿਆਣਾ ਵੇਲਾ, ਕਿੱਥੋਂ ਤੱਕ ਸੋਚਦਾ।
ਭਾਬੀ ਜੀ, ਭਾਬੀ ਜੀ ਘਰੇ ਹੋ?
ਹਾਂ ਹਾਂ ਕਵਲ, ਘਰੇ ਹੀ ਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ ਆਪਣੀ?
ਵਧੀਆ ਮੇਰਾ ਵੀ।
ਤੇ ਚਾਚੇ ਦੀ ਨੂੰਹ ਦਾ ਸੂਟ ਬਣ ਗਿਆ ਜੇ ਕਿ ਨਹੀਂ ਹਜੇ?
ਸੂਟ ਤੇ ਕਵਲ ਬਣ ਗਿਆ ਵਾ, ਕਿਉਂ ਕੀ ਗੱਲ ਹੋਈ?
ਉਹ ਮੈਨੂੰ ਆਖਣ ਦੇ ਸੀ ਵੀ ਮੇਰਾ ਨਾ ਨਾਲ ਸਵਾਈ ਪੋਸ ਆਈ, ਤੇ ਜੇ ਸੂਟ ਬਣ ਗਿਆ ਹੋਏਗਾ ਨਾ ਤੇ ਲੈ ਆਵੀਂ।
ਉਹ ਤੇ ਕੋਈ ਗੱਲ ਨਹੀਂ ਆ, ਸੂਟ ਤੇ ਭਾਵੇਂ ਮੈਂ ਤੇਰੇ ਹੱਥ ਹੀ ਘਲਾ ਦਾਂ, ਪਰ ਕਵਲ ਉਹ ਨਾ ਸਵਾਈ ਨਹੀਂ ਦਿੰਦੇ ਹੈਗੇ ਛੇਤੀ, ਮੁੜ ਕੇ ਮੇਰੇ ਤਰਲੇ ਬੜੇ ਕਢਾਉਂਦੇ ਆ, ਤੇ ਨਾਲੇ ਤੈਨੂੰ ਪਤਾ ਵਾ ਫਿਰ ਉੱਤੇ ਪੈਸੇ ਲੱਗੇ ਹੁੰਦੇ ਨੇ, ਤੇ ਜਦੋਂ ਕੋਈ ਨਾ ਦੇ ਫਿਰ ਕਿੰਨਾ ਦੁੱਖ ਲੱਗਦਾ ਵਾ। ਤੇ ਤੂੰ ਉਹਨਾਂ ਨੂੰ ਕਹਿ ਦੀ ਹਾਲੇ ਥੋੜਾ ਜਿਹਾ ਬਣਨ ਵਾਲਾ ਵਾ, ਤੇ ਆਪੇ ਜਾ ਕੇ ਲੈ ਆਇਓ, ਤੇ ਨਾਲੇ ਉਹ ਕਹਿੰਦੇ ਸੀ ਸਵਾਈ ਦੇ ਜਿਓ ਮੈਨੂੰ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਇਦਾਂ ਹੀ ਜਾ ਕੇ ਆਖ ਦਾਂਗੀ। ਤੇ ਓਦਾਂ ਸਵਾਈ ਕਿੰਨੀ ਕੁ ਉਹਦੀ?
ਬਾਰਾਂ ਸੌ ਰੁਪਈਆ ਕਵਲ ਬਣਦਾ ਵਾ ਸਵਾਈ ਦਾ।
ਭਾਬੀ ਜੀ ਬਾਰਾਂ ਸੌ ਜ਼ਿਆਦਾ ਨਹੀਂ?
ਜ਼ਿਆਦਾ ਕਿੱਥੇ ਆ, ਦਿੰਦੇ ਤੇ ਇੱਕ ਰੁਪਈਏ ਦੀ ਚੀਜ਼ ਨਹੀਂ ਆ। ਲਾਈਨਿੰਗ ਵੀ ਮੈਨੂੰ ਆਂਦੇ ਆਪਣੇ ਕੋਲੋਂ ਲਿਆ ਕੇ ਲਾ, ਫਿਰ ਆਂਦੀ ਚੁੰਨੀ ਨੂੰ ਵੀ ਲੈਸ ਲਾ ਦੀ ਤੇ ਸੂਟ ਨੂੰ ਵੀ ਇਦਾਂ ਦੀ ਲੈਸ ਲਾਈ, ਉਹ ਵਾਲੀ ਲੈਸ ਮਹਿੰਗੀ ਵੀ ਬੜੀ ਆਉਂਦੀ ਆ। ਦੇ ਕੇ ਤੇ ਇੱਕ ਰੁਪਈਆ ਨਹੀਂ ਖੁਸ਼ ਹੈਗੇ। ਤੇ ਨਾਲੇ ਨਾ ਉਹਦਾ ਸਾਢੇ ਤਿੰਨ ਸੌ ਰੁਪਈਆ ਪਿਛਲਾ ਵੀ ਲੈਣ ਵਾਲਾ ਪਿਆ ਵਾ, ਉਹ ਵੀ ਨਹੀਂ ਹਾਲੇ ਤੱਕ ਦਿੱਤਾ, ਆਂਦੀ ਸੀ ਮੈਂ ਸ਼ਾਮਾਂ ਨੂੰ ਦੇ ਜਾਂਗੀ।
ਹੁਣ ਵੀ ਮੈਨੂੰ ਨਾ ਇਦਾਂ ਹੀ ਆਖਣ ਡਈ ਸੀ, ਆਂਦੀ ਕਿ ਸਵਾਈ ਨਾ ਸ਼ਾਮਾਂ ਨੂੰ ਘੱਲ ਦਾਂਗੀ।
ਉਹਦੀਆਂ ਕਵਲ ਸ਼ਾਮਾਂ ਨਹੀਂ ਆਉਣੀਆਂ ਹੈਗੀਆਂ। ਬੰਦਾ ਪੁੱਛੇ ਜਦੋਂ ਤੂੰ ਸੂਟ ਦਾ ਸੁਨਾ ਦਿੱਤਾ ਵਾ ਉਦੋਂ ਤੇਰੇ ਹੱਥ ਪੈਸੇ ਫੜਾਏ, ਚੱਲ ਨਹੀਂ ਤੇ ਬੰਦਾ ਪਿਛਲੇ ਦੇ ਦਿੰਦਾ ਤੇ ਅੱਗੇ ਆਪੇ ਫੇਰ ਏਦਾਂ ਹੀ ਕੰਮ ਚੱਲਦਾ ਜਾਂਦਾ ਵਾ। ਉਹ ਆਂਦੀ ਮੈਨੂੰ ਦੇਣਾ ਨਾ ਪਏ ਤੇ ਜਿੱਦਾਂ ਦੀ ਮੈਂ ਆਨੀ ਨਾ ਚੀਜ਼, ਚੀਜ਼ ਓਦਾਂ ਦੀ ਬਣ ਕੇ ਮੈਨੂੰ ਮਿਲ ਜੇ।
ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਆਖੇਗੀ ਨਾ ਸੂਟ ਲੈ ਕੇ ਆ ਤੇ ਮੈਂ ਇਹਦੇ ਕੋਲ ਸਵਾਈ ਵੀ ਪੰਦਰਾਂ ਸੌ ਰੁਪਏ ਨਾਲ ਲੈ ਕੇ ਨਾਲ ਹੀ ਆਵਾਂਗੀ।
ਤੇ ਕੋਈ ਨੀ, ਤੂੰ ਉਹਨਾਂ ਨੂੰ ਕਹੀਂ ਆਪ ਜਾਓ। ਹਾਂ, ਤੂੰ ਕਿਹੜੀ ਗੱਲੋਂ ਆਉਣਾ ਵਾ ਬਾਰ-ਬਾਰ?
ਉਹ ਆਪ ਕਿੱਥੋਂ ਆਉਂਦੀ ਆ, ਸੁਨਾ ਤੇ ਮੈਨੂੰ ਦੇ ਦਿੰਦੀ ਆ ਵੀ ਜੇ ਚੱਲੀ ਆ ਤੇ ਤੂੰ ਮੇਰਾ ਵੀ ਫੜ ਲਿਆਈ।
ਚੱਲ ਕੋਈ ਗੱਲ ਨਹੀਂ, ਫਿਰ ਵੇਖ ਲਈ, ਜੇ ਦੇਣਗੇ ਪੈਸੇ ਤੇ ਲੈ ਕੇ ਤੇ ਆ ਜੀ।
ਚੱਲ ਕੋਈ ਨੀ। ਤੇ ਭਾਬੀ ਆ ਮੇਰਾ ਸੂਟ ਹੈ, ਇਹ ਵੀ ਸੀ ਦਿਓ ਹਾਂ।
ਕੋਈ ਗੱਲ ਨਹੀਂ ਕਵਲ, ਸੀ ਦਾਂਗੀ। ਤੇ ਕਿੱਦਾਂ ਦਾ ਬਣਾਉਣਾ ਵਾ?
ਜਿੱਦਾਂ ਦਾ ਮੈਂ ਤੁਹਾਡਾ ਪਿਛਲਾ ਸੂਟ ਨਹੀਂ ਵੇਖ ਕੇ ਗਈ ਜੀ, ਡੈਨ ਕਿੱਡਾ ਸੋਹਣਾ ਸੀ, ਸੇਮ ਹੀ ਪਾਇਓ।
ਉਹ ਜਿਹੜਾ ਮੈਂ ਗਲੇ ਤੇ ਪਾਇਆ ਸੀ?
ਹਾਂਜੀ, ਤੇ ਜਿਹੜਾ ਸੂ ਸੂਟ ਸੀ ਕੇ ਨਹੀਂ ਦਿੱਤਾ, ਉਹ ਵੀ ਬੜਾ ਹੀ ਪਸੰਦ ਕੀਤਾ ਸਾਰਿਆਂ ਨੇ।
ਠੀਕ ਆ।
ਆਖਣ ਦੇ ਵੀ ਕਿਹਦੇ ਕੋਲ ਸਵਾਇਆ ਵਾ, ਮੈਂ ਕਿਹਾ ਮੇਰੀ ਭਾਬੀ ਨੇ ਸੀ ਕੇ ਦਿੱਤਾ ਵਾ।
ਸੱਚੀ? ਸੱਚੀ? ਠੀਕ ਆ।
ਕਵਲ, ਲੱਗਦਾ ਅੱਜ ਚੇਤਾ ਭੁੱਲ ਗਿਆ, ਵੱਡੀ ਭਾਬੀ ਸਾਹਮਣੇ ਛੋਟੀ ਦਿਖੀ ਨਹੀਂ ਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਗੱਲੀ ਨਹੀਂ ਨਾ ਭਾਬੀ ਨਾਲ ਕਰਨਾ ਤੇ ਮੈਨੂੰ ਚੇਤਾ ਭੁੱਲ ਗਿਆ।
ਸ਼ੁਕਰ ਸ਼ੁਕਰ ਹੈ ਕਿਤੇ ਤੈਨੂੰ ਵੀ ਚੇਤਾ ਆਇਆ।
ਹਾਂ ਹਾਂਜੀ, ਹੋਰ ਸੁਣਾਓ, ਠੀਕ ਠਾਕ ਭਾਬੀ ਜੀ?
ਹਾਂ, ਬਸ ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ, ਹੋਰ ਸੁਣਾਓ ਕੀ ਕਰਨ ਡਏ ਹੋ?
ਕਰਨਾ ਕੀ ਹੈ, ਬਸ ਵਿਹਲੀ ਬੈਠੀ ਆ। ਤੇ ਤੂੰ ਸਾਰੇ ਪਿੰਡ ਦਾ ਠੇਕਾ ਲਿਆ, ਕਦੀ ਸੂਟ ਦੇ ਗਈ, ਕਦੀ ਲੈ ਗਈ। ਜਿੱਦਣ ਕੋਈ ਇਹਨੇ ਚੰਦ ਚਾੜਤਾ ਨਾ, ਕਿਤੇ ਸੂਟ ਖਰਾਬ ਕਰਤਾ, ਤੇ ਤੈਨੂੰ ਹੀ ਲਾਮੇ ਆਉਣੇ ਆ।
ਲਾਂਬਾ ਭਾਬੀ ਨੇ ਆਉਣਾ ਵਾ, ਮੈਨੂੰ ਕਦ ਲਈ ਆਉਣਾ? ਨਾਲੇ ਭਾਬੀ ਕਿਹੜਾ ਨਿਆਣੇ ਨੇ, ਉਹ ਸੂਟ ਸੀਂਦੇ ਨੇ।
ਤੈਨੂੰ ਵੀ ਕੁਝ ਦਿੰਦੀ ਆ ਕਿ ਗੇੜੇ ਮਰਵਾਉਂਦੀ ਰਹਿੰਦੀ ਆ?
ਮੈਂ ਕਦ ਲਈ ਗੇੜੇ ਮਾਰਨੇ ਆ? ਮੈਂ ਕਿਹੜਾ ਲੋਕਾਂ ਦੇ ਲਿਆਉਂਦੀ, ਆਪਣੇ ਘਰਦਿਆਂ ਦੇ ਕੱਪੜੇ ਲਿਆਉਣ ਡਈ ਆ। ਹੁਣ ਮੈਂ ਆਪਣਾ ਸੂਟ ਦੇਣ ਆਈ ਹਾਂ ਤੇ ਮੈਨੂੰ ਆਖਣ ਦੇ ਵੀ ਮੇਰਾ ਵੀ ਫੜੀ ਲਿਆਈ। ਨਾਲੇ ਮੈਨੂੰ ਹੋਰ ਕੀ ਚਾਹੀਦਾ, ਮੇਰੇ ਸੂਟ ਤਾਂ ਫ੍ਰੀ ਸਿਪਣ ਡੇ ਨੇ।
ਚਲੋ ਚੰਗਾ, ਫਿਰ ਸਵਾਈ ਵੱਜ ਜਾਂਦੀ ਆ।
ਤੇ ਹੋਰ ਭਾਬੀ ਜੀ, ਤੇ ਤੁਸੀਂ ਹੋ ਗਏ ਹੋ ਵਿਹਲੇ?
ਹੋਰ ਟਾਈਮ ਸਿਰ ਵਿਹਲੇ ਹੋ ਗਏ ਆ, ਚਾਰ ਵਜੇ ਉੱਠ ਕੇ ਤੇ ਸਾਰਾ ਕੰਮ ਕਰ ਲਿਆ, ਤੇ ਲੋਕ ਤੇ ਉੱਠਦੇ ਆ ਛੇ ਵਜੇ, ਤੇ ਹਜੇ ਝਾੜੂ ਪੋਚਾ ਲਾਇਆ, ਬਾਕੀ ਸਾਰਾ ਕੰਮ ਪਿਆ ਵਾ। ਚੱਲ ਛੱਡ ਪਰਾਂ ਗੱਲਾਂ, ਚਾਹ ਬਣਾ ਕੇ ਲਿਆਵਾਂ ਕਵਲ ਮੈਂ?
ਚਲ ਬਣਾ ਲਿਆਓ ਭਾਬੀ ਜੀ ਫਿਰ।
ਚਲੂੰਗਾ, ਲਿਆਈ ਬਣਾ।
ਠੀਕ ਹੈ।
ਕਵਲ, ਵੈਸੇ ਨਾ ਤੂੰ ਚੰਗਾ ਕੀਤਾ ਵਾ ਜਿਹੜੀ ਨਾ ਨਹੀਂ ਕੀਤੀ ਹੈਗੀ।
ਭਾਬੀ ਮੈਨੂੰ ਪਤਾ ਇਹਦਾ, ਜਦੋਂ ਮੈਂ ਆਉਂਦੀ ਨਹੀਂ ਨਾ, ਹਰ ਵਾਰੀ ਚਾਹ ਪੁੱਛਦੇ ਹੁੰਦੇ, ਲਿਆਉਂਦੇ ਤਾਂ ਹੈ ਨਹੀਂ। ਅੱਜ ਮੈਂ ਕਹਿ ਦਿੱਤਾ ਵੀ ਬਣਾ ਲਿਓ, ਭਾਵੇਂ ਵੇਹਨੇ ਆ ਵੀ ਆਉਂਦੀ ਆ ਕਿ ਨਹੀਂ ਪਿਆਉਂਦੀ।
ਇਹਦੀ ਬਣੀ ਪੀਲੀ, ਤੈਨੂੰ ਚਾਹ ਨਾ ਮਿਲੀ।
ਮੈਂ ਤੇ ਐਵੇਂ ਇਹਨੂੰ ਨਾ ਪੁੱਛ ਕੇ ਨਾ ਸਿਆਪਾ ਹੀ ਆਪਣੇ ਗੱਲ ਪਾ ਲਿਆ ਵਾ। ਕਹਿੰਦੀ ਬਣਾ ਲਿਆ, ਮੈਂ ਤਾਂ ਹੁਣੇ ਮਹਾਂ ਕਿਤੇ ਵਿਹਲੀ ਹੋਈ ਆ। ਹੁਣ ਦੱਸ ਮੈਂ ਕੀ ਕਰਾਂ?